ਪੰਜਾਬ ਨੂੰ ਜਦੋਂ ਵੀ ਪਾਣੀ ਮਿਲਿਆ ਹੈ ਤੇ ਆਫਤਾਂ ਦਾ ਪਾਣੀ ਮਿਲਿਆ, ਲੋੜਾਂ ਦਾ ਪਾਣੀ ਨਹੀਂ ਮਿਲਿਆ। ਬੇਲੋੜਿਆ ਤੂੰ ਲੋਹੜਾ ਮਾਰਿਆ, ਨਹੀਂ ਸੀ ਤੇਰੀ ਲੋੜ ਪਾਣੀਆਂ। ਪਹਿਲਾਂ ਕੀ ਕਿਸਾਨ ਦੇ ਪੱਲੇ, ਕਰਜ਼ੇ ਲਿਆ ਮਰੋੜ ਪਾਣੀਆਂ। ਫਸਲਾਂ ਤੋਂ ਕੁਝ ਹੋਣ ਉਮੀਦਾਂ, ਉਹ ਵੀ ਦਿੱਤੀਆਂ ਤੋੜ ਪਾਣੀਆਂ। ਔਖੇ ਹੋ ਹੋ ਪਾਈਆਂ ਕੁੱਲੀਆਂ, ਲੈ ਗਿਆ ਏ ਤੂੰ ਰੋੜ੍ਹ ਪਾਣੀਆਂ। ਰੋਟੀ ਤੋਂ ਵੀ ਆਤੁਰ ਕਰਕੇ ਦਿੱਤਾ ਲਹੂ ਨਿਚੋੜ ਪਾਣੀਆਂ। ਜਿਉਂਦੀਆਂ ਹੁੰਦੀਆਂ ਜੇ ਸਰਕਾਰਾਂ, ਦਿੰਦੀਆਂ ਤੈਨੂੰ ਹੋੜ।
ਇਸ ਸਾਲ ਪੰਜਾਬ ਵਿੱਚ ਆਏ ਹੜ੍ਹ ਨੇ ਸਥਿਤੀ ਬਹੁਤ ਤਣਾਅਪੂਰਨ ਕਰ ਦਿੱਤੀ ਹੈ। ਸਤਲੁਜ, ਬਿਆਸ, ਰਾਵੀ ਤੇ ਘੱਗਰ ਵਰਗੇ ਦਰਿਆਵੀ ਇਲਾਕਿਆਂ ਦੇ ਵਿੱਚ ਹੜ੍ਹ ਦੀ ਜਿਹੜੀ ਸਮੱਸਿਆ ਵਾ, ਬਹੁਤ ਜ਼ਿਆਦਾ ਆ। ਜੇ ਆਪਾਂ ਇਸ ਵਾਰ ਆਏ ਹੜ੍ਹ ਦੇ ਕਾਰਨ ਤੁਹਾਨੂੰ ਦੱਸੀਏ ਤਾਂ ਪਹਿਲੀ ਗੱਲ ਇਹ ਆ ਕਿ ਜਿਹੜੀ ਇਸ ਵਾਰ ਬਾਰਿਸ਼ ਪਈ ਆ, ਬਹੁਤ ਜ਼ਿਆਦਾ ਪਈ ਆ। ਦੂਜਾ ਇਹ ਕਿ ਹਿਮਾਚਲ ਪ੍ਰਦੇਸ਼, ਜੰਮੂ ਕਸ਼ਮੀਰ ਵਿੱਚ ਤੇਜ਼ ਬਾਰਿਸ਼ ਦੇ ਕਾਰਨ ਦਰਿਆਵਾਂ ਦਾ ਪਾਣੀ ਵਧਿਆ ਤੇ ਪੰਜਾਬ ਦੇ ਵਿੱਚ ਜਿਹੜੀ ਡਰੇਨ ਸਿਸਟਮ ਦੀ ਉਹ ਵੀ ਕਮੀ ਆ, ਜਿਸ ਕਰਕੇ ਖੇਤੀਬਾੜੀ ਨੂੰ ਬਹੁਤ ਨੁਕਸਾਨ ਪਹੁੰਚਿਆ ਹੈ। ਡੰਗਰ, ਪਸ਼ੂ ਤੇ ਆਵਾਮ ਦਾ ਜਾਨੀ ਮਾਲੀ ਨੁਕਸਾਨ ਬਹੁਤ ਹੋਇਆ। ਸਤਲੁਜ ਤੇ ਬਿਆਸ ਵਿੱਚ ਪਾਣੀ ਦਾ ਬਹਾਵ 2.6 ਲੱਖ ਕਿਊਸਕ ਤੇ ਰਾਵੀ ਦਾ ਪਾਣੀ 2 ਪਲੱਸ ਲੱਖ ਕਿਊਸਕ ਤੱਕ ਪਹੁੰਚ ਗਿਆ। ਤੇ ਜਿਹੜੇ ਜਿਹੜੇ ਇਲਾਕੇ ਇਸ ਹੜ੍ਹ ਨਾਲ ਪ੍ਰਭਾਵਿਤ ਹੋਏ ਨੇ, ਉਹ ਘੱਟ ਹਾਈਟ ਵਾਲੇ ਇਲਾਕੇ ਨੇ, ਜਿੱਦਾਂ ਕਿ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਕਪੂਰਥਲਾ, ਫਿਰੋਜ਼ਪੁਰ, ਫਾਜ਼ਿਲਕਾ ਆਦਿ ਜ਼ਿਲ੍ਹੇ ਪੰਜਾਬ ਦੇ ਹੜ੍ਹ ਨਾਲ ਸਭ ਤੋਂ ਜ਼ਿਆਦਾ ਪ੍ਰਭਾਵਿਤ ਹੋਏ ਨੇ। ਕਿਸਾਨਾਂ ਦੀਆਂ ਫਸਲਾਂ ਪਾਣੀ ਵਿੱਚ ਡੁੱਬ ਗਈਆਂ ਨੇ। 2.3 ਲੱਖ ਏਕੜ ਜ਼ਮੀਨ ਆ ਪੰਜਾਬ ਦੀ ਜ਼ਮੀਨ ਨੇ ਹੜ੍ਹ ਦੀ ਮਾਰ ਝੱਲੀ ਆ। ਸਕੂਲ ਕਾਲਜ ਬੰਦ ਕਰ ਦਿੱਤੇ ਗਏ ਨੇ। ਉੱਥੇ ਹੀ ਐਨਡੀਆਰਐਫ, ਪੰਜਾਬ ਪੁਲਿਸ ਤੇ ਹੋਰ ਵੀ ਜਿਹੜੀਆਂ ਸੰਸਥਾਵਾਂ ਨੇ ਅੱਗੇ ਆਈਆਂ ਨੇ। ਪਿਛਲੇ ਕੁਝ ਸਾਲਾਂ ਦੇ ਵਿੱਚ ਜੇ ਆਪਾਂ ਦੇਖੀਏ, ਪੰਜਾਬ ਦੇ ਵਿੱਚ ਜਿਹੜੇ ਹੜ੍ਹ ਆਏ ਨੇ 1993, 1988, 2023 ਤੇ 2025। ਹੁਣ ਦੇਖਣਾ ਆ ਕਿ ਆਉਣ ਵਾਲੇ ਸਾਲਾਂ ਦੇ ਵਿੱਚ ਪੰਜਾਬ ਹੋਰ ਕਿੰਨੀ ਕੁ ਵਾਰ ਇਸ ਹੜ੍ਹ ਦੀ ਮਾਰ ਝੱਲਦਾ ਆ ਤੇ ਕੀ ਪੰਜਾਬ ਸਰਕਾਰ ਆਉਣ ਵਾਲੇ ਸਾਲਾਂ ਦੇ ਵਿੱਚ ਕੋਈ ਅਜਿਹਾ ਸਿਸਟਮ, ਡਰੇਨ ਸਿਸਟਮ ਬਣਾਏਗੀ ਪੰਜਾਬ ਦੇ ਵਿੱਚ, ਜਿਹਦੇ ਨਾਲ ਇਹ ਹੜ੍ਹਾਂ ਦੀ ਜਿਹੜੀ ਸਥਿਤੀ ਬਣ ਜਾਂਦੀ ਆ, ਪਾਣੀ ਦਾ ਜਿਹੜਾ ਨਿਕਾਸ ਆ ਉਹ ਕੀਤਾ।